ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਇਤਿਹਾਸ ਦੇ ਵਿੱਚ ਬੇਅੰਤ ਸਾਖੀਆਂ ਆਉਂਦੀਆਂ ਨੇ, ਜਿੱਥੇ ਇੱਕ ਸਿੱਖ ਨੇ ਗੁਰੂ ਜੀ ਦੇ ਉੱਤੇ ਅੱਤ ਦਾ ਪ੍ਰੇਮ ਤੇ ਸ਼ਰਧਾ ਰੱਖੀ ਹੈ। ਇਤਿਹਾਸ ਦੇ ਵਿੱਚ ਇੱਕ ਨਾਮ ਆਉਂਦਾ ਹੈ, ਮਾਈ ਸਰਖਾਨਾ। ਜਦੋਂ ਇੱਕ ਗੁਰਸਿੱਖ ਪਾਸੋਂ ਮਾਈ ਸਰਖਾਨਾ ਨੇ ਗੁਰੂ ਜੀ ਦੀ ਵਡਿਆਈ ਸੁਣੀ, ਉਹਨੂੰ ਉਦੋਂ ਜਨਮ ਮਰਨ ਦਾ ਗੇੜ ਪਤਾ ਲੱਗ ਗਿਆ, ਪਰ ਉਹਨੂੰ ਇਹ ਨਹੀਂ ਪਤਾ ਲੱਗਿਆ ਕਿ ਚੁਰਾਸੀ ਦਾ ਗੇੜ ਮੁੱਕਦਾ ਕਿਵੇਂ ਹੈ। ਮਾਈ ਸਰਖਾਨਾ ਦੇ ਬੱਚੇ ਵਿਆਹੇ ਗਏ ਸਨ ਤੇ ਉਹ ਬੁਢੇਪੇ ਦੀ ਉਮਰ ਵਿੱਚ ਸੀ। ਇੱਕ ਗੁਰਸਿੱਖ ਨੇ ਮਾਈ ਸਰਖਾਨਾ ਨੂੰ ਦੱਸਿਆ ਵੀ ਸਤਿਗੁਰ ਤ੍ਰਿਕਾਲਦਰਸ਼ੀ ਹਨ ਤੇ ਗੁਰੂ ਜੀ ਦੀ ਗੱਦੀ ਤੇ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਸੁਸ਼ੋਭਿਤ ਹਨ। ਤੂੰ ਉਹਨਾਂ ਨੂੰ ਸਦਾ ਯਾਦ ਕਰਿਆ ਕਰ, ਉਹਨਾਂ ਦੇ ਚਰਨਾਂ ਨਾਲ ਲਿਵ ਲਾ ਲੈ ਤੇ ਆਪਣੇ ਮਨ ਵਿੱਚ ਗੁਰੂ ਪ੍ਰਤੀ ਸ਼ਰਧਾ ਧਾਰਨ ਕਰ। ਉਹ ਮਾਈ ਨੇ ਗੁਰਸਿੱਖ ਨੂੰ ਪੁੱਛਿਆ, ਇਹ ਦੱਸ ਕਿ ਮੈਂ ਜਦੋਂ ਵੀ ਗੁਰੂ ਜੀ ਦੇ ਦਰਸ਼ਨ ਕਰਨ ਜਾਵਾਂਗੀ ਤਾਂ ਮੈਂ ਭੇਟਾ ਵਿੱਚ ਕੀ ਲੈ ਕੇ ਜਾਵਾਂ? ਉਹ ਗੁਰਸਿੱਖ ਨੇ ਮਾਈ ਸਰਖਾਨਾ ਨੂੰ ਕਿਹਾ, ਗੁਰੂ ਜੀ ਦੇ ਅੱਗੇ ਘਰ ਭੇਟਾ ਜੋ ਵੀ ਰੱਖ ਦਿਓ, ਉਹ ਮਰਜ਼ੀ ਹੈ ਤੁਹਾਡੀ, ਪਰ ਗੁਰੂ ਜੀ ਦੇ ਪਿਆਰ ਤੇ ਸ਼ਰਧਾ ਪੂਰੀ ਚਾਹੁੰਦੇ ਨੇ। ਜੇ ਤੁਸੀਂ ਗੁਰੂ ਜੀ ਦੇ ਅੱਗੇ ਇੱਕ ਟਕਾ ਵੀ ਰੱਖ ਦਿਓਗੇ ਤਾਂ ਗੁਰੂ ਜੀ ਤਾਂ ਵੀ ਪ੍ਰਸੰਨ ਹੁੰਦੇ ਨੇ। ਗੁਰੂ ਜੀ ਦੇ ਦਰਬਾਰ ਵਿੱਚ ਸੋਨੇ ਚਾਂਦੀ, ਹੀਰੇ ਜਵਾਹਰਾਤ, ਘੋੜੇ ਹਾਥੀ, ਸ਼ਾਸਤਰ ਬਹੁਤ ਕੁਝ ਭੇਟਾ ਕਰਦੀਆਂ ਸੰਗਤਾਂ ਗੁਰੂ ਜੀ ਨੂੰ। ਤੁਹਾਡਾ ਜਨਮ ਮਰਨ ਦਾ ਗੇੜ ਜ਼ਰੂਰ ਕੱਟਣਗੇ, ਕਿਉਂਕਿ ਗੁਰੂ ਸਾਹਿਬ ਸਰਬੱਤ ਦਾ ਭਲਾ ਕਰਨ ਵਾਲੇ ਨੇ। ਜਦੋਂ ਉਸ ਗੁਰਸਿੱਖ ਤੋਂ ਗੁਰੂ ਘਰ ਦੀ ਸ਼ੋਭਾ ਸੁਣੀ, ਉਹ ਮਾਈ ਸਰਖਾਨਾ ਗੁਰੂ ਘਰ ਧਰਤੀ ਪ੍ਰੇਮੀ ਤੇ ਸ਼ਰਧਾਲੂ ਬਣ ਗਈ। ਉਸ ਗੁਰਸਿੱਖ ਨੇ ਮਾਈ ਸਰਖਾਨਾ ਨੂੰ ਮੂਲ ਮੰਤਰ ਦਾ ਜਾਪ ਦੱਸਿਆ। ਹੁਣ ਮਾਈ ਸਰਖਾਨਾ ਹਰ ਵਕਤ ਮੂਲ ਮੰਤਰ ਦਾ ਜਾਪ ਕਰਦੀ ਹੈ, ਗੁਰੂ ਜੀ ਦੇ ਧਿਆਨ ਦੇ ਵਿੱਚ ਡੁੱਬੀ ਰਹਿੰਦੀ ਹੈ। ਮਾਈ ਸਰਖਾਨਾ ਨੇ ਆਪਣੇ ਖੇਤਾਂ ਵਿੱਚੋਂ ਮੋਟੇ-ਮੋਟੇ ਫੁੱਲਾਂ ਦੀ ਕਪਾਹ ਚੁਣੀ। ਕਪਾਹ ਚੁਣ ਕੇ ਉਹਨੇ ਫਿਰ ਰੂੰ ਪੰਜਾਇਆ ਤੇ ਫਿਰ ਗੁਰੂ ਜੀ ਦਾ ਧਿਆਨ ਧਰ ਕੇ ਉਸ ਰੂੰ ਨੂੰ ਕੱਤਦੀ ਰਹੀ। ਰੂੰ ਕੱਤ ਕੇ ਉਹਨੇ ਜੁਲਾਹੇ ਕੋਲੋਂ ਇੱਕ ਕੱਪੜਾ ਤਿਆਰ ਕਰਵਾਇਆ। ਉਹਨੇ ਮਨ ਵਿੱਚ ਸ਼ਰਧਾ ਧਾਰ ਕੇ ਇੱਕ ਖੱਦਰ ਦਾ ਚਾਦਰਾ ਤਿਆਰ ਕਰਵਾਇਆ। ਮਾਈ ਸਰਖਾਨਾ ਦੇ ਮਨ ਵਿੱਚ ਹਰ ਵਕਤ ਆਹੀ ਗੱਲ ਹੈ ਕਿ ਮੈਨੂੰ ਗੁਰੂ ਜੀ ਦੇ ਦਰਸ਼ਨ ਹੋ ਜਾਣ। ਪਰ ਜਦੋਂ ਉਹ ਲੋਕਾਂ ਕੋਲੋਂ ਸੁਣਦੀ ਸੀ ਕਿ ਗੁਰੂ ਜੀ ਦੇ ਦਰਬਾਰ ਵਿੱਚ ਵੱਡੇ ਵੱਡੇ ਰਾਜੇ, ਵਜ਼ੀਰ, ਵੱਡੇ ਲੋਕ ਆਉਂਦੇ ਨੇ, ਉਦੋਂ ਮਾਈ ਸਰਖਾਨਾ ਇਹ ਗੱਲਾਂ ਮਨ ਵਿੱਚ ਸੋਚ ਕੇ ਵੈਰਾਗ ਕਰਦੀ ਕਿ ਮੈਂ ਤਾਂ ਇੱਕ ਨਿਮਾਣੀ ਜਿਹੀ ਗੁਰਸਿੱਖ ਹਾਂ ਤੇ ਮੇਰੇ ਕੋਲ ਕੋਈ ਵੱਡੀ ਚੀਜ਼ ਨਹੀਂ, ਮੇਰੇ ਕੋਲ ਤਾਂ ਸਿਰਫ ਇੱਕ ਇਹ ਖੱਦਰ ਦਾ ਚਾਦਰਾ ਹੈ। ਮੇਰੇ ਇਸ ਖੱਦਰ ਦੇ ਚਾਦਰੇ ਨੂੰ ਗੁਰੂ ਜੀ ਕਿਵੇਂ ਪ੍ਰਵਾਨ ਕਰਨਗੇ?
ਇਹ ਗੱਲਾਂ ਸੋਚ ਕੇ ਉਹ ਮਾਈ ਸਰਖਾਨਾ ਮਨ ਦੇ ਵਿੱਚ ਅਨੇਕਾਂ ਗੱਲਾਂ ਸੋਚਦੀ ਹੈ। ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਮਾਲਵੇ ਦੀ ਧਰਤੀ ਤੇ ਸਿੱਖਾਂ ਨੂੰ ਤਾਰਨ ਗਏ। ਗੁਰੂ ਜੀ ਦਾ ਦੀਵਾਨ ਡਰੌਲੀ ਭਾਈ ਵਿਖੇ ਲੱਗਿਆ ਹੋਇਆ ਸੀ। ਦੂਰੋਂ ਨੇੜਿਓਂ ਸੰਗਤਾਂ ਆਉਂਦੀਆਂ, ਦਰਸ਼ਨ ਕਰਕੇ ਬਹਿੰਦੀਆਂ ਤੇ ਫਿਰ ਚਲੇ ਜਾਂਦੀਆਂ। ਮਾਈ ਸਰਖਾਨਾ ਨੂੰ ਵੀ ਪਤਾ ਲੱਗਾ ਵੀ ਮੀਰੀ ਪੀਰੀ ਦੇ ਮਾਲਕ ਮੇਰੇ ਘਰ ਦੇ ਕਿਤੇ ਨੇੜੇ ਆਏ ਹੋਏ ਨੇ। ਇਸ ਲਈ ਮਾਈ ਸਰਖਾਨਾ ਵੀ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਵਾਸਤੇ ਤੁਰ ਪਈ। ਉਹ ਮਾਈ ਸਰਖਾਨਾ ਨੇ ਦੇਸੀ ਖੰਡ ਦੇ ਵਿੱਚ ਘਿਓ ਰਲਾਇਆ, ਮੱਖਣ ਨਾਲ ਪਰੌਂਠੇ ਤਿਆਰ ਕੀਤੇ ਤੇ ਸਿਰ ਤੇ ਚਾਦਰਾਂ ਰੱਖ ਕੇ ਸਭ ਕੁਝ ਲੈ ਕੇ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਵਾਸਤੇ ਤੁਰ ਪਈ। ਜਦੋਂ ਉਸ ਮਾਈ ਨੇ ਚਾਰ ਪੰਜ ਕੋਹ ਦਾ ਪੈਂਡਾ ਤੈਅ ਕਰ ਲਿਆ ਤਾਂ ਉਹਨੂੰ ਰਸਤੇ ਵਿੱਚ ਇੱਕ ਸੋਚ ਆਈ ਵੀ ਗੁਰੂ ਜੀ ਦੇ ਦਰਬਾਰ ਵਿੱਚ ਮਹਾਰਾਜੇ, ਰਾਜੇ, ਵਜ਼ੀਰ ਆਉਂਦੇ ਨੇ ਤਾਂ ਸੰਗਤਾਂ ਤਾਂ ਮਹਿੰਗੀਆਂ ਮਹਿੰਗੀਆਂ ਭੇਟਾਵਾਂ ਲੈ ਕੇ ਆਉਂਦੀਆਂ ਨੇ, ਕੋਈ ਦੁਸ਼ਾਲੇ ਭੇਟ ਕਰ ਤੇ ਕੋਈ ਘੋੜੇ ਭੇਟ ਕਰਦਾ, ਕੋਈ ਮਹਿੰਗੀਆਂ ਚੀਜ਼ਾਂ ਭੇਟ ਕਰਦਾ ਤੇ ਕੋਈ ਕੁਝ, ਆਹ ਮੇਰੀ ਗਰੀਬ ਸਿੱਖਣੀ ਦਾ ਭੇਟਾ ਕੀ ਗੁਰੂ ਸਾਹਿਬ ਪ੍ਰਵਾਨ ਕਰਨਗੇ? ਉਹ ਚਲਦਿਆਂ ਚਲਦਿਆਂ ਰੁਕ ਗਈ ਤੇ ਰਸਤੇ ਵਿੱਚ ਸੋਚਦੀ ਹੈ ਖੜ੍ਹ ਕੇ ਵੀ ਮੈਂ ਤਾਂ ਇੱਕ ਗਰੀਬ ਗੁਰਸਿੱਖ ਹਾਂ, ਮੇਰੀ ਖੱਦਰ ਦੀ ਚਾਦਰ, ਘਿਓ ਵਿੱਚ ਰਲਾਈ ਹੋਈ ਮਿੱਠੀ ਖੰਡ ਤੇ ਮੱਖਣ ਵਾਲੇ ਪਰੌਂਠੇ, ਇਹਦੀ ਕੀਮਤ ਹੈ ਹੀ ਕੀ? ਜਿੱਥੇ ਗੁਰੂ ਜੀ ਦੇ ਸਾਹਮਣੇ ਛੱਤੀ ਪ੍ਰਕਾਰ ਦੇ ਭੋਜਨ ਪਏ ਹੋਣਗੇ, ਉੱਥੇ ਕੀ ਗੁਰੂ ਜੀ ਮੇਰਾ ਪ੍ਰਸ਼ਾਦਾ ਛਕਣਗੇ? ਕੀ ਪਤਾ ਗੁਰੂ ਸਾਹਿਬ ਮੇਰਾ ਭੋਜਨ ਛਕਣ ਹੀ ਨਾ। ਇਸ ਤਰ੍ਹਾਂ ਉਹ ਮਨ ਵਿੱਚ ਸੋਚਾਂ ਸੋਚਦੀ ਹੈ। ਉਹ ਮਾਈ ਸਰਖਾਨਾ ਉੱਥੇ ਹੀ ਖਲੋ ਗਈ ਤੇ ਅੰਤਰ ਆਤਮਾ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਨੂੰ ਯਾਦ ਕਰਦੀ ਹੈ। ਮਾਈ ਸਰਖਾਨਾ ਦੀ ਉੱਥੇ ਖਲੋਤਿਆਂ ਹੀ ਗੁਰੂ ਜੀ ਦੇ ਚਰਨਾਂ ਵਿੱਚ ਲਿਵ ਜੁੜ ਗਈ ਤੇ ਉੱਧਰ ਗੁਰੂ ਜੀ ਅੰਤਰਜਾਮੀ ਸਤਿਗੁਰ ਦਿਲਾਂ ਦੀ ਜਾਣਨ ਵਾਲੇ ਸਭ ਕੁਝ ਜਾਣ ਗਏ। ਗੁਰੂ ਜੀ ਨੇ ਸਿੰਘਾਂ ਨੂੰ ਕਹਿ ਕੇ ਘੋੜਾ ਮੰਗਵਾਇਆ। ਗੁਰੂ ਜੀ ਪਲੰਘ ਤੋਂ ਉੱਠ ਆਪਣਾ ਜੋੜਾ ਪਾ ਕੇ ਘੋੜੇ ਤੇ ਸਵਾਰ ਹੋ ਗਏ ਤੇ ਬਹੁਤ ਕਾਹਲੀ ਦੇ ਨਾਲ ਦੀਵਾਨ ਦੇ ਵਿੱਚੋਂ ਬਾਹਰ ਆ ਗਏ। ਉੱਥੇ ਬੈਠੀਆਂ ਸਾਰੀਆਂ ਸੰਗਤਾਂ ਗੁਰੂ ਜੀ ਦੇ ਇਸ ਕੌਤਕ ਨੂੰ ਵੇਖ ਕੇ ਹੈਰਾਨ ਹੁੰਦੀਆਂ ਨੇ। ਵਿੱਚੋਂ ਕੁਝ ਗੁਰਸਿੱਖਾਂ ਨੂੰ ਤਾਂ ਪਤਾ ਲੱਗ ਗਿਆ ਕਿ ਗੁਰੂ ਜੀ ਕਿਸੇ ਜੀਵ ਨੂੰ ਤਾਰਨ ਚੱਲੇ ਨੇ ਤੇ ਉੱਧਰ ਮਾਈ ਸਰਖਾਨਾ ਨੇਤਰ ਬੰਦ ਕਰਕੇ ਖਲੋਤੀ ਹੈ। ਦਿਲ ਵਿੱਚ ਸੋਚਦੀ ਹੈ ਕਿ ਮੈਂ ਗਰੀਬਣੀ ਹਾਂ, ਮੈਂ ਆਪ ਜੀ ਦੇ ਦਰਬਾਰ ਵਿੱਚ ਆਵਾਂ ਕਿਵੇਂ? ਗੁਰੂ ਜੀ ਦੇ ਮੈਂ ਆਪਦੇ ਦਰਸ਼ਨਾਂ ਵਾਸਤੇ ਆਉਣਾ ਚਾਹੁੰਦੀ ਹਾਂ, ਪਰ ਇਹ ਜਿਹੜਾ ਡਰ ਹੈ ਕਿ ਇਹ ਮੈਨੂੰ ਅੱਗੇ ਨਹੀਂ ਵਧਣ ਦੇ ਰਿਹਾ। ਇਹਨਾਂ ਸਾਰੀਆਂ ਗੱਲਾਂ ਸੋਚਦੇ ਸੋਚਦੇ ਮਾਈ ਸਰਖਾਨਾ ਨੇਤਰ ਬੰਦ ਕਰਕੇ ਗੁਰੂ ਜੀ ਦੇ ਚਰਨਾਂ ਵਿੱਚ ਧਿਆਨ ਜੋੜ ਕੇ ਖੜ੍ਹੀ ਹੈ ਤੇ ਉੱਧਰ ਛੇਵੇਂ ਪਾਤਸ਼ਾਹ ਆਪਣੇ ਘੋੜੇ ਤੇ ਸਵਾਰ ਹੋ ਕੇ ਘੋੜੇ ਨੂੰ ਦੌੜਾਉਂਦੇ ਹੋਏ ਉੱਥੇ ਆ ਪਹੁੰਚੇ ਜਿੱਥੇ ਮਾਈ ਸਰਖਾਨਾ ਇੱਕ ਦੀਵਾਰ ਦੇ ਨਾਲ ਢਾਹ ਲਾ ਕੇ ਖੜ੍ਹੀ ਸੀ।
ਗੁਰੂ ਜੀ ਨੇ ਉੱਥੇ ਪਹੁੰਚ ਕੇ ਆਵਾਜ਼ ਦਿੱਤੀ, ਮਾਤਾ ਜੀ, ਅੱਖਾਂ ਖੋਲ੍ਹ ਕੇ ਵੇਖੋ। ਜਦੋਂ ਮਾਈ ਸਰਖਾਨਾ ਨੇ ਆਪਣੀਆਂ ਅੱਖਾਂ ਖੋਲ੍ਹੀਆਂ ਤਾਂ ਉਹ ਕੀ ਵੇਖਦੀ ਹੈ, ਗੁਰੂ ਹਰਗੋਬਿੰਦ ਸਾਹਿਬ ਜੀ ਮੀਰੀ ਪੀਰੀ ਦੇ ਮਾਲਕ ਆਪ ਘੋੜੇ ਤੇ ਸਵਾਰ ਹੋ ਕੇ ਮਾਈ ਸਰਖਾਨਾ ਦੇ ਸਾਹਮਣੇ ਖਲੋਤੇ ਨੇ। ਮਾਈ ਸਰਖਾਨਾ ਖੁਸ਼ੀ ਵਿੱਚ ਕੁਝ ਬੋਲ ਨਾ ਸਕੀ, ਬਸ ਉਹ ਵੈਰਾਗ ਦੇ ਵਿੱਚ ਗੁਰੂ ਜੀ ਦੇ ਵੱਲ ਵੇਖਦੀ ਰਹੀ, ਪਰ ਕੋਈ ਬਚਨ ਨਾ ਕਰ ਸਕੀ। ਉਦੋਂ ਗੁਰੂ ਜੀ ਮਾਤਾ ਨੂੰ ਕਹਿੰਦੇ ਨੇ ਕਿ ਸਾਨੂੰ ਰੋਟੀ ਦਿਓ, ਅਸੀਂ ਖਾਂਦੇ ਹਾਂ, ਸਾਨੂੰ ਬਹੁਤ ਭੁੱਖ ਲੱਗੀ ਹੋਈ ਹੈ। ਜਿਹੜੇ ਤੁਸੀਂ ਪਰੌਂਠੇ ਬਹੁਤ ਸ਼ਰਧਾ ਵਸ ਹੋ ਕੇ ਬਣਾਏ ਨੇ, ਉਹ ਪਰੌਂਠੇ ਦਿਓ ਖਾਣ ਵਾਸਤੇ। ਅਸੀਂ ਤਾਂ ਤੁਹਾਨੂੰ ਦਰਬਾਰ ਵਿੱਚ ਉਡੀਕਦੇ ਰਹੇ, ਪਰ ਤੁਸੀਂ ਰਾਹ ਵਿੱਚ ਹੀ ਖਲੋਤੇ ਰਹੇ। ਮਾਈ ਸਰਖਾਨਾ ਜੀ ਨੇ ਛੇਤੀ ਦੇ ਨਾਲ ਆਪਣੇ ਝੋਲੇ ਦੇ ਵਿੱਚੋਂ ਮੱਖਣ ਵਾਲੇ ਪਰੌਂਠੇ ਕੱਢੇ ਤੇ ਦੇਸੀ ਘਿਓ ਦੇ ਵਿੱਚ ਰਲਾਈ ਹੋਈ ਖੰਡ ਕੱਢ ਕੇ ਗੁਰੂ ਜੀ ਨੂੰ ਦੇ ਦਿੱਤੀ। ਗੁਰੂ ਜੀ ਨੇ ਬਹੁਤ ਪ੍ਰਸੰਨ ਚਿੱਤ ਹੋ ਕੇ ਮਾਤਾ ਜੀ ਦੁਆਰਾ ਬਣਾਇਆ ਹੋਇਆ ਪ੍ਰਸਾਦਾ ਛਕਿਆ ਅਤੇ ਪ੍ਰਸ਼ਾਦਾ ਛਕਣ ਉਪਰੰਤ ਗੁਰੂ ਜੀ ਨੇ ਚਾਦਰੇ ਦੀ ਮੰਗ ਕੀਤੀ ਤਾਂ ਉਸ ਸਮੇਂ ਮਾਈ ਸਰਖਾਨਾ ਨੇ ਗੁਰੂ ਜੀ ਨੂੰ ਚਾਦਰਾ ਭੇਟ ਕੀਤਾ। ਗੁਰੂ ਜੀ ਨੇ ਮਾਈ ਸਰਖਾਨਾ ਦੀ ਦੋਵੇਂ ਭੇਟਾਵਾਂ ਪ੍ਰਵਾਨ ਕੀਤੀਆਂ। ਗੁਰੂ ਸਾਹਿਬ ਜੀ ਨੇ ਕਿਰਪਾ ਕਰਕੇ ਜਨਮ ਮਰਨ ਦੇ ਗੇੜ ਵਿੱਚੋਂ ਕੱਢ ਦਿੱਤਾ ਤੇ ਹਜ਼ੂਰੀ ਸਿੱਖ ਨੂੰ ਕਿਹਾ ਕਿ ਮਾਈ ਸਰਖਾਨਾ ਨੂੰ ਦਰਬਾਰ ਵਿੱਚ ਲੈ ਕੇ ਆਓ, ਤੇ ਆਪ ਗੁਰੂ ਜੀ ਘੋੜੇ ਤੇ ਸਵਾਰ ਹੋ ਕੇ ਦਰਬਾਰ ਵਿੱਚ ਪਹੁੰਚ ਗਏ। ਸੋ ਇਸ ਸਾਖੀ ਤੋਂ ਇਹ ਗੱਲ ਦਾ ਬਿਲਕੁਲ ਸਾਫ਼ ਹੁੰਦੀ ਹੈ ਕਿ ਗੁਰੂ ਘਰ ਵਿੱਚ ਭੇਟਾ ਜਿਹੋ ਜਿਹੀ ਮਰਜ਼ੀ ਹੋਵੇ, ਗੁਰੂ ਤਾਂ ਬਸ ਸਿੱਖ ਦਾ ਪਿਆਰ ਤੇ ਸਿੱਖ ਦੀ ਸ਼ਰਧਾ ਦੇਖਦੇ ਨੇ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਮੇਂ ਤੋਂ ਹੀ ਸਿੱਖੀ ਦਾ ਪ੍ਰਚਾਰ ਹਰ ਪਾਸੇ ਵੱਲ ਫੈਲ ਚੁੱਕਾ ਸੀ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵੇਲੇ ਵੀ ਸਿੱਖੀ ਬਹੁਤ ਜ਼ੋਰਾਂ ਸ਼ੋਰਾਂ ਨਾਲ ਫੈਲਦੀ ਪਈ ਸੀ। ਗੁਰੂ ਸਾਹਿਬ ਜੀ ਦੇ ਸਿੱਖ ਜਿੱਥੇ ਵੀ ਬੈਠੇ ਸਨ, ਉਹ ਗੁਰੂ ਜੀ ਦੇ ਕਹੇ ਅਨੁਸਾਰ ਹੀ ਸਾਰੇ ਕੰਮ ਕਰਦੇ ਸਨ। ਸੇਵਾ ਟਹਿਲ ਦੇ ਵਿੱਚ ਰੱਤੀ ਭਰ ਵੀ ਕਸਰ ਨਹੀਂ ਛੱਡਦੇ ਸੀ ਤੇ ਹਰ ਵਕਤ ਪਰਮਾਤਮਾ ਦੇ ਸਿਮਰਨ ਵਿੱਚ ਲੀਨ ਰਹਿੰਦੇ ਸਨ। ਸਭ ਕੁਝ ਵਾਹਿਗੁਰੂ ਦਾ ਦਿੱਤਾ ਹੋਇਆ ਮੰਨਦੇ ਸਨ ਤੇ ਸਾਰਿਆਂ ਨਾਲ ਮਿੱਠੇ ਬਚਨ ਕਰਦੇ ਸਨ। ਜੇਕਰ ਆਪ ਸਭ ਨੂੰ ਜਾਣਕਾਰੀ ਮਹੱਤਵਪੂਰਨ ਅਤੇ ਵਧੀਆ ਲੱਗੇ ਤਾਂ ਸਾਡੇ ਚੈਨਲ ਯੂਨੀਕ ਪੇਂਟਿੰਗ ਵਰਲਡ ਜਾਂ Universal hub ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਇਸ ਤਰ੍ਹਾਂ ਦੀ ਹੋਰ ਜਾਣਕਾਰੀ ਪ੍ਰਾਪਤ ਕਰਨ ਲਈ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰੋ। ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜ਼ਰੂਰ ਲਿਖੋ। ਧੰਨਵਾਦ।